ਕਿਉਂਕਿ ਚਿੱਟੇ ਵਾਲੇ ਅੱਜ ਦੇਖਦਾ ਉਹਨਾਂ ਦਾ ਮਾਂ ਪਿਓ ਮਰ ਜਾਂਦਾ, ਉਹਨਾਂ ਨੂੰ ਕੋਈ ਦੁੱਖ ਨਹੀਂ। ਘਰ ਦੀਆਂ ਇੱਟਾਂ ਚੱਕ ਚੱਕ ਵੇਚਤੀਆਂ। ਇੱਕ ਨੌਜਵਾਨ ਨੇ ਚਿੱਟੇ ਦੇ ਸਮਗਲਰਾਂ ਕੋਲੇ ਚਿੱਟਾ ਲੈ ਕੇ ਆਪਣੇ ਘਰ ਵਾਲੀ ਛੱਡਿਆ ਆ। ਉਹਦੇ ਮਾਂ ਪਿਓ ਕਹਿੰਦੇ ਸੀ ਇਹ ਸਾਡਾ ਮੁੰਡਾ ਨਹੀਂ, ਇਹ ਤਾਂ ਕੁੜੀ ਆ। ਇੰਨਾ ਸ਼ਰਮੀਲਾ ਨੌਜਵਾਨ ਸੀ ਉਹ। ਮਾਂ ਪਾਗਲ ਹੋਈ ਤੁਰੀ ਫਿਰਦੀ ਆ, ਪਿਓ ਦੀ ਪਹਿਲਾਂ ਡੈਥ ਹੋ ਗਈ, ਘਰ ਵਾਲੀ ਘਰ ਛੱਡ ਕੇ ਚਲੀ ਗਈ ਕਿਉਂਕਿ ਚਿੱਟੇ ਵਾਲਿਆਂ ਦਾ ਅੱਡਾ ਬਣਿਆ ਰਹਿੰਦਾ ਸੀਗਾ। ਪੁਲਿਸ ਕਹਿ ਰਹੀ ਆ ਸਾਨੂੰ ਕੁਝ ਦਿਖਦਾ ਨਹੀਂ, ਸਰੇਆਮ ਤਾਂ ਚਿੱਟਾ ਵਿਕੀ ਜਾਂਦਾ ਖੰਡ ਵਾਂਗੂ। ਜਿਵੇਂ ਰੇਲ ਦੀਆਂ ਟਿਕਟਾਂ ਲੈਂਦੇ ਹੁੰਦੇ ਨਾ ਲੋਕ, ਖਿੜਕੀ ਵਿੱਚ ਦੀ ਚਿੱਟਾ ਫੜਾ ਦਿੰਦੇ ਆ ਤੇ ਪੈਸੇ ਫੜ ਲੈਂਦੇ ਆ। ਤੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਸਾਡੇ ਪਿੰਡ ਆ ਕੇ ਕਿ ਬਾਈ ਤੁਸੀਂ ਬਿਆਨ ਦਿਓ ਆਮ ਲੋਕਾਂ ਨੂੰ ਆ ਕੇ ਸਾਡੇ ਤੋਂ ਚੋਰੀ ਚੋਰੀ ਕਿ ਸਾਡੇ ਪਿੰਡ ਦਾ ਚਿੱਟਾ ਹੀ ਹੈ ਨਹੀਂ। ਅਸਲੀਅਤ ਤੋਂ ਪਰਦਾ ਕਿੰਨਾ ਕੁ ਟਾਈਮ ਪਾ ਲਓਗੇ ਤੁਸੀਂ? ਇੱਕ ਘਰ ਦੇ ਵਿੱਚ ਜਿਹੜੇ ਸਮਗਲਰਾਂ ਦਾ ਘਰ ਆ, ਉਹਨਾਂ ਦੇ ਘਰ ਕੋਈ ਔਰਤਾਂ ਨਹੀਂ, ਉਹ ਇਕੱਲੇ ਮੁੰਡੇ ਹੀ ਰਹਿ ਗਏ ਕਿਉਂਕਿ ਉਹ ਸਮਗਲਿੰਗ ਕਰਦੇ ਸੀ, ਔਰਤਾਂ ਛੱਡ ਕੇ ਭੱਜ ਗਈਆਂ। ਅਸੀਂ ਸਿਰਫ ਗੱਲ ਕੀਤੀ ਸੀ ਕਿ ਸਾਡੇ ਪਿੰਡ ਚਿੱਟਾ ਨੌਜਵਾਨ ਮਰ ਰਹੇ ਆ, ਪੁਲਿਸ ਵੀ ਧਮਕੀਆਂ ਦੇਣ ਲੱਗੀ ਵੀਡੀਓ ਡਿਲੀਟ ਕਰੋ, ਤੇ ਚਿੱਟੇ ਵਾਲੇ ਵੀ ਧਮਕੀਆਂ ਦੇਣ ਲੱਗੇ। ਹੁੰਦੇ ਇਹ ਲਿਫਾਫੇ ਹੀ ਆ, ਇਹਨਾਂ ਤੋਂ ਬਾਹਲਾ ਡਰਨ ਦੀ ਲੋੜ ਨਹੀਂ। ਅੱਜ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਕੋਨਿਆਂ ਤੋਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੇ ਮੈਂ ਇੱਕ ਦੋ ਗੱਲਾਂ ਹੀ ਕਰਨੀਆਂ ਕਿਉਂਕਿ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ। ਮੈਂ ਉਹਨਾਂ ਨਸ਼ਾ ਤਸਕਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਜੇਕਰ ਤੁਹਾਡੇ ਕੋਲੇ ਗੈਂਗਸਟਰ ਆ ਤਾਂ ਸਾਡੇ ਕੋਲੇ ਤੇਜ਼ ਰੋਸ਼ਨ ਦਿਮਾਗ ਪੱਤਰਕਾਰ ਤੇ ਕਿਸਾਨ ਮਜ਼ਦੂਰ ਸੰਘਰਸ਼ੀਲ ਜਥੇਬੰਦੀਆਂ ਦੇ ਲੋਕ ਆ। ਜੇਕਰ ਤੁਹਾਡੇ ਕੋਲੇ ਪਿਸਤੌਲ ਆ ਤਾਂ ਸਾਡੇ ਕੋਲੇ ਆਵਾਜ਼ ਉਠਾਉਣ ਲਈ ਮਾਈਕ ਆ। ਜੇਕਰ ਤੁਹਾਡੇ ਕੋਲੇ ਚਿੱਟਾ ਏ ਤਾਂ ਸਾਡੇ ਕੋਲੇ ਕਿਤਾਬਾਂ। ਇਸ ਕਰਕੇ ਅਸੀਂ ਲੜਾਈ ਤੁਹਾਡੇ ਨਾਲ ਸਿੱਧੇ ਮੱਥੇ ਲਵਾਂਗੇ। ਲੜਾਈ ਕੋਈ ਇਹ ਨਹੀਂ ਸਾਡੀ ਤੁਹਾਡੇ ਨਾਲ ਨਿੱਜੀ ਆ। ਅਸੀਂ ਚਾਹੁੰਦੇ ਆ ਕਿ ਤੁਸੀਂ ਇਸ ਰਸਤੇ ਤੋਂ ਮੁੜ ਆਓ, ਕਿਉਂਕਿ ਜੇਕਰ ਤੁਸੀਂ ਆਪਣਾ ਆਲਾ ਦੁਆਲਾ ਇੰਨਾ ਗੰਦਾ ਕਰ ਲਓਗੇ, ਜਿਉਣਾ ਤਾਂ ਤੁਸੀਂ ਵੀ ਉੱਥੇ ਹੀ ਆ ਤੇ ਉਹ ਆਲੇ ਦੁਆਲੇ ਦੇ ਵਿੱਚ ਫਿਰ ਤੁਸੀਂ ਵੀ ਨਹੀਂ ਰਹਿ ਸਕਣਾ ਜੇਕਰ ਇੰਨਾ ਗੰਦ ਪਾ ਲਓਗੇ। ਆਪਾਂ ਦੇਖਦੇ ਹਾਂ ਕਿ ਮੇਰਾ ਪਿੰਡ ਆ ਜਿਹੜਾ ਰਸੂਲਪੁਰ, ਉਹਨੂੰ ਕਦੇ ਸਰਦਾਰਾਂ ਦਾ ਪਿੰਡ ਕਿਹਾ ਜਾਂਦਾ ਸੀ, ਕਬੱਡੀ ਪਲੇਅਰ ਸੀ, ਕ੍ਰਿਕਟ ਪਲੇਅਰ ਸੀ, ਪਰ ਉਹ ਸਾਰਾ ਪਿੰਡ ਅੱਜ ਗਲਦਾ ਜਾ ਰਿਹਾ। ਕਰਮਜੀਤ ਅਨਮੋਲ ਦਾ ਗੀਤ ਆਇਆ ਸੀ, ਮੇਰਾ ਸਾਰਾ ਪਿੰਡ ਵਿਕਾਊ ਆ, ਤੇ ਉਹ ਸਾਰਾ ਪਿੰਡ ਵਿਕ ਚੁੱਕਿਆ। ਨੌਜਵਾਨ ਆਪਣੇ ਘਰ ਦੀਆਂ ਚੀਜ਼ਾਂ ਚੱਕ ਚੱਕ ਕੇ ਵੇਚੀ ਜਾ ਰਹੇ ਆ। ਇੱਥੋਂ ਤੱਕ ਕਿ ਮੇਰੇ ਪਿੰਡ ਦੀ ਘਟਨਾ ਜਿਹੜੀ ਸੁਣਨ ਚ ਆਈ ਆ ਕਿ ਇੱਕ ਨੌਜਵਾਨ ਨੇ ਚਿੱਟੇ ਦੇ ਸਮਗਲਰਾਂ ਕੋਲੇ ਚਿੱਟਾ ਲੈ ਕੇ ਆਪਣੇ ਘਰ ਵਾਲੀ ਛੱਡਿਆ ਆ। ਇਹ ਪਿੰਡ ਦੇ ਵਿੱਚ ਚਰਚਾ ਏ ਤੇ ਚਰਚਾ ਕੋਈ ਝੂਠੀ ਨਹੀਂ ਇਹ, ਕਿਉਂਕਿ ਚਿੱਟੇ ਵਾਲੇ ਅੱਜ ਦੇਖਦਾ ਉਹਨਾਂ ਦਾ ਮਾਂ ਪਿਓ ਮਰ ਜਾਂਦਾ, ਉਹਨਾਂ ਨੂੰ ਕੋਈ ਦੁੱਖ ਨਹੀਂ। ਘਰ ਦੀਆਂ ਇੱਟਾਂ ਚੱਕ ਚੱਕ ਵੇਚਤੀਆਂ, ਘਰ ਦੇ ਵਿੱਚੋਂ ਮਿੱਟੀ ਪੱਟ-ਪੱਟ ਵੇਚੀ ਜਾਂਦੇ ਆ, ਛੱਤਾਂ ਢਾਤੀਆਂ, ਜਿਵੇਂ ਘੁਣ ਲੱਗ ਜਾਂਦਾ ਨਾ, ਘੁਣ ਵਾਂਗੂ ਲੱਗੇ ਹੋਏ ਆ ਉਹ ਨੌਜਵਾਨ। ਤੇ ਉਹ ਨੌਜਵਾਨ ਕਿਹੜੇ ਆ? ਕੋਈ ਸਧਾਰਨ ਨੌਜਵਾਨ ਨਹੀਂ, ਕੋਈ ਕਬੱਡੀ ਪਲੇਅਰ ਆ, ਕੋਈ ਕ੍ਰਿਕਟ ਦਾ ਪਲੇਅਰ ਆ, ਕੋਈ ਚੰਗਾ ਗਾਇਕ ਸੀ।
ਜਾਣੀ ਸਾਰੇ ਜਿਹੜੇ ਰੌਸ਼ਨ ਦਿਮਾਗ ਆ ਉਹ ਚਿੱਟੇ ਨੇ ਖਾ ਲਏ ਆ ਸਾਡੇ ਪਿੰਡ ਦੇ। ਤੇ ਮੇਰੇ ਇਕੱਲੇ ਪਿੰਡ ਦੀ ਕਹਾਣੀ ਨਹੀਂ, ਇਹ ਸਾਰੇ ਆਸੇ-ਪਾਸੇ ਪਿੰਡਾਂ ਦੀ ਕਹਾਣੀ ਬਣਦੀ ਜਾ ਰਹੀ ਆ। ਤੇ ਇਹਨੂੰ ਆਪਾਂ ਨਸਲਕੁਸ਼ੀ ਵੀ ਕਹਿ ਸਕਦੇ ਆ। ਜਿਹੜੇ ਤੇਜ਼ ਰੌਸ਼ਨ ਦਿਮਾਗਾਂ ਦੇ ਨੌਜਵਾਨਾਂ ਦੇ ਅੱਗੇ ਬੱਚੇ ਪੈਦਾ ਹੋਣੇ ਸੀ, ਉਹ ਵੀ ਤੇਜ਼ ਦਿਮਾਗੀ ਪੈਦਾ ਹੋਣੇ ਸੀ ਤੇ ਉਹਨਾਂ ਨੇ ਇੱਕ ਚੰਗਾ ਸਮਾਜ ਸਿਰਜਣਾ ਸੀ, ਪਰ ਉਹ ਨੌਜਵਾਨਾਂ 'ਚ ਵਿਆਹ ਕਰਾਉਣ ਯੋਗ ਨਹੀਂ ਰਹੇ। ਉਹ ਨੌਜਵਾਨ ਆਪਦੇ ਆਪ ਨੂੰ ਆਪ ਹੀ ਗਾਲੀ ਜਾ ਰਹੇ ਆ। ਮਨਪ੍ਰੀਤ ਦੀ ਡੈਥ ਤੋਂ ਬਾਅਦ ਇੱਕ ਨੌਜਵਾਨ ਸਾਡੇ ਪਿੰਡ ਦਾ ਹੋਰ ਗਾਇਬ ਆ, ਪਤਾ ਨਹੀਂ ਲੱਗਿਆ ਉਹਦਾ ਹਾਲੇ ਤੱਕ। ਉਹਦੇ ਮਾਂ ਪਿਓ ਕਹਿੰਦੇ ਸੀ ਇਹ ਸਾਡਾ ਮੁੰਡਾ ਨਹੀਂ, ਇਹ ਤਾਂ ਕੁੜੀ ਆ। ਇੰਨਾ ਸ਼ਰਮੀਲਾ ਨੌਜਵਾਨ ਸੀ ਉਹ। ਮਾਂ ਪਾਗਲ ਹੋਈ ਤੁਰੀ ਫਿਰਦੀ ਆ, ਪਿਓ ਦੀ ਪਹਿਲਾਂ ਡੈਥ ਹੋ ਗਈ, ਘਰ ਵਾਲੀ ਘਰ ਛੱਡ ਕੇ ਚਲੀ ਗਈ ਕਿਉਂਕਿ ਚਿੱਟੇ ਵਾਲਿਆਂ ਦਾ ਅੱਡਾ ਬਣਿਆ ਰਹਿੰਦਾ ਸੀਗਾ। ਪੁਲਿਸ ਕਹਿ ਰਹੀ ਆ ਸਾਨੂੰ ਕੁਝ ਦਿਖਦਾ ਨਹੀਂ। ਦਿਖਣਾ ਕੀ, ਸਰੇਆਮ ਤਾਂ ਚਿੱਟਾ ਵਿਕੀ ਜਾਂਦਾ ਖੰਡ ਵਾਂਗੂ। ਸਾਡੇ ਪਿੰਡ ਇੱਕ ਘਰ ਦੇ ਵਿੱਚ ਜਿਹੜੇ ਸਮਗਲਰਾਂ ਦਾ ਘਰ ਆ, ਉਹਨਾਂ ਦੇ ਘਰ ਕੋਈ ਔਰਤਾਂ ਨਹੀਂ, ਉਹ ਇਕੱਲੇ ਮੁੰਡੇ ਹੀ ਰਹਿ ਗਏ ਕਿਉਂਕਿ ਉਹ ਸਮਗਲਿੰਗ ਕਰਦੇ ਸੀ, ਔਰਤਾਂ ਛੱਡ ਕੇ ਭੱਜ ਗਈਆਂ। ਜਿਵੇਂ ਰੇਲ ਦੀਆਂ ਟਿਕਟਾਂ ਲੈਂਦੇ ਹੁੰਦੇ ਨਾ ਲੋਕ, ਖਿੜਕੀ ਵਿੱਚ ਦੀ ਚਿੱਟਾ ਫੜਾ ਦਿੰਦੇ ਆ ਤੇ ਪੈਸੇ ਫੜ ਲੈਂਦੇ ਆ। ਅੱਡੇ ਦੇ ਵਿੱਚ ਜਿਵੇਂ ਕਰਿਆਨੇ ਦੀਆਂ ਦੁਕਾਨਾਂ, ਉੱਥੇ ਲੋਕ ਚਿੱਟਾ ਲੈਣ ਪੈਸੇ ਦਿੰਦੇ ਆ, ਚਿੱਟਾ ਲੈ ਕੇ ਸ਼ਰੇਆਮ ਹੀ ਆ। ਕਿਸੇ ਟਾਈਮ ਅਸੀਂ ਸੁਣਦੇ ਹੁੰਦੇ ਸੀ ਕਿ ਚਿੱਟਾ ਲੋਕ ਲਾਉਂਦੇ ਆ, ਦੇਖੇ ਨਹੀਂ ਸੀ। ਅੱਜ ਸ਼ਰੇਆਮ ਰਾਹਾਂ ਦੇ ਵਿੱਚ, ਮੰਡੀ ਦੇ ਵਿੱਚ, ਲੋਪੋ ਰੋਡ ਤੇ ਕਿਤੇ ਵੀ ਦੇਖ ਲਓਗੇ, ਟੀਕੇ ਲਾਉਂਦੇ ਤੁਹਾਨੂੰ ਸ਼ਰੇਆਮ ਦਿਖ ਜਾਣਗੇ। ਤੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਸਾਡੇ ਪਿੰਡ ਆ ਕੇ ਕਿ ਬਾਈ ਤੁਸੀਂ ਬਿਆਨ ਦਿਓ ਆਮ ਲੋਕਾਂ ਨੂੰ ਆ ਕੇ ਸਾਡੇ ਤੋਂ ਚੋਰੀ ਚੋਰੀ ਕਿ ਸਾਡੇ ਪਿੰਡ ਦਾ ਚਿੱਟਾ ਹੀ ਹੈ ਨਹੀਂ। ਅਸਲੀਅਤ ਤੋਂ ਪਰਦਾ ਕਿੰਨਾ ਕੁ ਟਾਈਮ ਪਾ ਲਓਗੇ ਤੁਸੀਂ? ਪਰਦਾ ਪਾ ਲਓਗੇ ਪਰ ਅਸਲੀਅਤ ਦੱਬੀ ਨਹੀਂ ਰਹਿਣੀ, ਅਸਲੀਅਤ ਸਾਹਮਣੇ ਆਉਣੀ ਆਉਣੀ ਆ। ਹੁਣ ਜਿਵੇਂ ਕਹਿੰਦੇ ਨਾ ਚੋਰ ਦੇ ਪੈਰ ਨਹੀਂ ਹੁੰਦੇ, ਚਿੱਟੇ ਵਾਲਿਆਂ ਦੇ ਪੈਰ ਨਹੀਂ, ਇਹ ਲਿਫਾਫੇ ਆ। ਅਸੀਂ ਸਿਰਫ ਗੱਲ ਕੀਤੀ ਸੀ ਕਿ ਸਾਡੇ ਪਿੰਡ ਚਿੱਟਾ ਨੌਜਵਾਨ ਮਰ ਰਹੇ ਆ, ਪੁਲਿਸ ਵੀ ਧਮਕੀਆਂ ਦੇਣ ਲੱਗੀ ਵੀਡੀਓ ਡਿਲੀਟ ਕਰੋ, ਤੇ ਚਿੱਟੇ ਵਾਲੇ ਵੀ ਧਮਕੀਆਂ ਦੇਣ ਲੱਗੇ। ਹੁੰਦੇ ਇਹ ਲਿਫਾਫੇ ਹੀ ਆ, ਇਹਨਾਂ ਤੋਂ ਬਾਹਲਾ ਡਰਨ ਦੀ ਲੋੜ ਨਹੀਂ। ਜਿੱਥੇ ਤੁਸੀਂ ਸੱਚ ਬੋਲੋਗੇ ਲੋਕ ਤੁਹਾਡੇ ਨਾਲ ਜ਼ਰੂਰ ਖੜਨਗੇ। ਜਿਨ੍ਹਾਂ ਦੇ ਪੱਲੇ ਸੱਚ ਆ, ਅੜਨ ਦੀ ਵੀ ਉਹਨਾਂ ਨੂੰ ਲੋੜ। ਅੱਜ ਮੈਂ ਕਹੂੰਗਾ ਕਿ ਗੱਲ ਇਕੱਲੀ ਮੇਰੀ ਨਹੀਂ, ਧਮਕੀ ਇਕੱਲੀ ਮੈਨੂੰ ਨਹੀਂ, ਪੂਰੇ ਪੱਤਰਕਾਰ ਭਾਈਚਾਰੇ ਨੂੰ ਆ, ਪੂਰੀਆਂ ਸੰਘਰਸ਼ੀਲ ਜਥੇਬੰਦੀਆਂ ਨੂੰ ਧਮਕੀ ਆ। ਜੇਕਰ ਤੁਸੀਂ ਅੱਜ ਨਾ ਬੋਲੇ ਤਾਂ ਦੱਬ ਲੈਣਾ ਇਹਨਾਂ ਨੇ ਤੁਹਾਨੂੰ। ਅੱਜ ਹੁਣ ਲਹਿਰ ਉੱਠੀ ਹੋਈ ਆ, ਇਹ ਲਹਿਰ ਨੂੰ ਦਬਣ ਨਾ ਦਈਏ। ਇਹ ਕਹਾਣੀ ਆ ਜਿਹੜੀ ਹੁਣ ਜਗਰਾਉਂ ਤੋਂ, ਰਸੂਲਪੁਰ ਤੋਂ ਸ਼ੁਰੂ ਹੋਣੀ ਚਾਹੀਦੀ ਆ ਤੇ ਪੂਰੇ ਪੰਜਾਬ ਦੇ ਵਿੱਚ ਫੈਲਣੀ ਚਾਹੀਦੀ ਆ। ਇਹ ਤਾਂ ਅੱਜ ਆਪਾਂ ਟੋਕਨ ਦੇ ਤੌਰ ਤੇ ਮਿਲੇ ਆ ਤੇ ਇਸ ਤੋਂ ਅਗਲੀ ਗਿਣਤੀ ਆ ਜਿਹੜੀ ਉਹ ਹੋਰ ਵਧਣੀ ਚਾਹੀਦੀ ਹੈ ਤੇ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਨੌਜਵਾਨਾਂ ਨੂੰ ਨਾਲ ਜੋੜਨਾ ਚਾਹੀਦਾ। ਇਹੀ ਸੁਨੇਹਾ ਦਊਂਗਾ ਤੇ ਅੱਗੇ ਤੋਂ ਵੀ ਇਹ ਬੇਨਤੀ ਕਰੂੰਗਾ, ਜਿਵੇਂ ਹੁਣ ਤੁਸੀਂ ਸਾਥ ਦਿੱਤਾ ਇੱਕੋ ਨਿੱਕੇ ਜਿਹੇ ਸੱਦੇ ਤੇ, ਤੁਸੀਂ ਸਿਰਫ ਖਬਰਾਂ ਸੁਣ ਕੇ ਲੋਕ ਇੱਥੇ ਪਹੁੰਚੇ ਨੇ ਕਿ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਆ, ਇਸੇ ਤਰ੍ਹਾਂ ਹੀ ਸਾਥ ਦਓਗੇ। ਚੰਗੇ ਲੋਕਾਂ ਦੀ ਘਾਟ ਨਹੀਂ ਕੋਈ, ਲੋੜ ਆ ਇਕੱਠੇ ਹੋਣ ਦੀ। ਜੇ ਚਿੱਟੇ ਵਾਲੇ ਇਕੱਠੇ ਹੋ ਸਕਦੇ ਆ ਧਮਕੀਆਂ ਦੇਣ, ਤੇ ਚੰਗੇ ਲੋਕ ਵੀ ਇਕੱਠੇ ਹੋ ਸਕਦੇ ਆ ਜਿਵੇਂ ਅੱਜ ਹੋਏ ਆ। ਇਸ ਗਿਣਤੀ ਨੂੰ ਹੋਰ ਵੱਡਾ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।